ਬੜੇ ਧਿਆਨ ਦੇ ਨਾਲ ਸੁਣੀਏ। ਮੈਂ ਉਹਨਾਂ ਦਾ ਵਿਰੋਧੀ ਹੋਵਾਂਗਾ ਜਿਹੜੀਆਂ ਕੀ ਕਰਦੀਆਂ ਨੇ? ਕੀ ਕਰਦੀਆਂ ਨੇ? ਜਿਨ੍ਹਾਂ ਦੇ ਦੇਵਤੇ ਯਾਰ ਨੇ, ਦਿਓ ਯਾਰ ਨੇ, ਜਾਂ ਉਹ ਜਾਦੂਗਰਾਂ ਦੇ ਮਗਰ ਯਾਰੀ ਲਾਉਣ ਨੂੰ ਫਿਰਦੀਆਂ ਨੇ, ਤੇ ਮੈਂ ਕੀ ਹੋਵਾਂਗਾ? ਉਹਨਾਂ ਦਾ ਵਿਰੋਧੀ ਹੋਵਾਂਗਾ। ਇਹ ਪ੍ਰਭੂ ਦੇ ਕਲਾਮ 'ਚ ਲਿਖਿਆ, ਪ੍ਰਭੂ ਦੇ ਪਵਿੱਤਰ ਗ੍ਰੰਥ 'ਚ ਲਿਖਿਆ ਕਿ ਜਿਹੜੀਆਂ
ਉਸ ਪ੍ਰਾਣੀ ਦੇ ਮਗਰ ਮਗਰ
ਉਸ ਪ੍ਰਾਣੀ ਦੇ ਮਗਰ ਮਗਰ ਫਿਰਦੀਆਂ ਨੇ ਵੀ ਬਾਬਾ ਜੀ ਮੇਰੀ ਯਾਰੀ ਲਾ ਲਓ, ਬਾਬਾ ਜੀ ਮੈਨੂੰ ਮੁੰਡਾ ਦੇ ਦਿਓ, ਬਾਬਾ ਜੀ ਮੇਰਾ ਇਹ ਹੋ ਜਾਵੇ, ਬਾਬਾ ਜੀ ਜੇ ਹੋ ਜਾਏ, ਬਾਬਾ ਜੀ ਮੇਰਾ ਘਰ ਬਣ ਜਾਏ। ਤੁਹਾਨੂੰ ਸਮਝ ਨਹੀਂ ਆ ਕਿ ਬਾਬਾ ਤੇ ਆਪ ਕਿੱਥੇ ਰਹਿੰਦਾ ਭਲਾ? ਕਿੱਥੇ ਰਹਿੰਦਾ ਉਹ? ਬਾਬੇ ਕਿੱਥੇ ਹੋਣਗੇ? ਕਿੱਥੇ ਮਿਲਦੇ ਨੇ? ਜੰਗਲਾਂ ਦੇ ਵਿੱਚ। ਉਹ ਵੀ ਝੁੱਗੀ ਪਾਈ ਹੁੰਦੀ ਆ, ਹੈਂ? ਤੇ ਜੇ ਬਾਬੇ ਦੀ ਜਗ੍ਹਾ ਤੇ ਬੈਠਣ ਦੇ, ਜਗ੍ਹਾ ਵੀ ਕਿੱਥੇ ਹੁੰਦੀ ਆ? ਉੱਥੋਂ ਦੀ ਲੰਘੋਗੇ ਨਾ ਤੇ ਤੁਹਾਨੂੰ ਨਿੱਛਾਂ ਆਉਣ ਲੱਗ ਪੈਣਗੀਆਂ। ਇੰਨੀ ਮਤਲਬ ਉਹਦੀ ਧੂਫਾਂ ਦੀ ਬਦਬੂ ਇੰਨੀ ਜ਼ਿਆਦਾ। ਅੱਗੇ ਵਿਚਾਰਾ ਮਰਿਆ ਬਾਬਾ, ਉਹਨੂੰ ਧੂਫਾਂ ਦੇ ਦੇ ਕੇ ਹੀ ਮਾਰ ਦਿੰਦੇ ਆ। ਉਹਨੂੰ ਕੀ ਕਰਦੇ ਨੇ? ਧੂਫਾਂ ਹੀ ਦੇ ਦੇ ਕੇ ਮਾਰਦੇ ਨੇ, ਉਧਰੋਂ ਤੇਲ ਪਾ ਪਾ ਕੇ ਮਾਰਦੇ ਨੇ। ਹਾਂ, ਬੋਲੋ ਹਾਲੇਲੂਇਆ, ਹਨਾ? ਤੇ ਉਹਦੇ ਕੋਲ ਜਾ ਕੇ ਕਹਿਣਾ, ਇੱਥੇ ਬਾਈਬਲ 'ਚ ਲਿਖਿਆ ਨਾ, ਜਿਹੜੀਆਂ ਉਹਨਾਂ ਦੇ ਮਗਰ ਯਾਰੀ ਲਾਉਣ ਨੂੰ ਫਿਰਦੀਆਂ ਨੇ ਤੇ ਜਾ ਕੇ ਕੀ ਕਹਿੰਦੀਆਂ ਨੇ? ਬਾਬਾ ਹੇ ਉੱਪਰ ਵਾਲੇ। ਤੇ ਉੱਪਰ ਵਾਲਾ ਹੈਰਾਨ ਹੁੰਦਾ ਯਾਰ, ਹੈਂ? ਉਹਦੇ ਅਗਾੜੀ ਰੋਣ ਡੀਆਂ ਨੇ ਜਿਹੜਾ 3 ਫੁੱਟ ਥੱਲੇ ਡੂੰਘੇ ਟੋਏ ਦੇ ਵਿੱਚ ਪਿਆ ਹੋਇਆ, ਹਨਾ? ਬਾਬੇ ਕੋਲ ਜਾਣ ਕੇ ਕਹਿਣਗੀਆਂ, ਬਾਬਾ ਜੀ ਘਰ ਬਣ ਜੇ। ਉਹ ਕਹਿੰਦਾ, ਮੈਂ ਤੇ ਆਪ ਜੰਗਲ 'ਚ ਰਹਿਣ ਡਿਆ, ਮੇਰੇ ਤੇ ਤੇ ਰੋਜ਼ ਪਤਾ ਨਹੀਂ ਆ ਬੋਹੜ ਤੋਂ ਕਿੰਨੀਆਂ ਵਿੱਠਾਂ ਕਰਦੇ ਨੇ, ਹੈਂ? ਇੱਥੇ ਪ੍ਰਭੂ ਪਰਮੇਸ਼ਵਰ ਕਹਿੰਦਾ, ਮੈਂ ਉਹਨਾਂ ਦਾ ਵਿਰੋਧੀ ਹੋਵਾਂਗਾ। ਪ੍ਰਭੂ ਉਹਨਾਂ ਦਾ ਵਿਰੋਧ ਕਰੇਗਾ। ਤੇ ਬਾਈਬਲ 'ਚ ਲਿਖਿਆ, ਮੈਂ ਹਲੀਮਾਂ ਦੇ ਨਾਲ ਪਿਆਰ ਕਰਦਾ, ਮੈਂ ਆਰਾਧਨਾ ਵਾਲਿਆਂ ਦੇ ਨਾਲ ਪਿਆਰ ਕਰਦਾ, ਬੰਦਗੀ ਕਰਨ ਵਾਲਿਆਂ ਦੇ ਨਾਲ ਕੀ ਆ ਕਰਦਾ? ਪਿਆਰ ਕਰਦਾ। ਤੇ ਜਿਹੜੇ ਪ੍ਰਭੂ ਪਰਮੇਸ਼ਵਰ ਦੇ ਨੇੜੇ ਆ ਜਾਂਦੇ ਨੇ ਤੇ ਪ੍ਰਭੂ ਉਹਨਾਂ ਦੇ ਨੇੜੇ ਆ ਜਾਂਦਾ ਤੇ ਨੇੜੇ ਆ ਕੇ ਉਹਨਾਂ ਦੀ ਸਾਰ ਲੈ ਲੈਂਦਾ। ਬੋਲੋ ਹਾਲੇਲੂਇਆ।
कोई कहता है कि मुझे खुदा तो दिसता नहीं, खुदा तो दिसता नहीं। अरे मेरी बहन, मेरे भाई, खुदा तो दिसता है, पर मुझे दिखता है, पर तुझे दिखता नहीं है। खुदा उन्हें दिखता है, खुदा उन्हें दिखता है जेड़ा उनको पहचान लेता है, जो उसको पहचान लेता है, जिसको वो पहचान लेता है, उसका वो बेड़ा पार कर देता है। तू कहता है कि खुदा मुझे दिखता नहीं, खुदा तो दिखता है। जब दुख, मुसीबत, परेशानी आती है, सब छोड़ जाते हैं, वही आके तेरे सामने ਖਲੋਤਾ है तो दिखता है। बोलो हालेलुया। वही दिखता है। सब चले जाते हैं, सब भाग जाते हैं, पर प्रभु वही का वही खड़ा रहता है। देखने वाली ਅੱਖ चाहिए। नजरों तो वही रहती है, ਨਜ਼ਰਾਂ तो वही रहती है, पर सोच बदल जाती है। जब सोच बदलती है तो प्रभु दिखता नहीं है। जब सोच प्रभु की आती है तो प्रभु फिर दिखता भी है, तो फिर वो छुपता नहीं, फिर सदा ही दिखता है। बोल दो। वो दिखता रहता है, वो कभी भी पीछे हटने वाला नहीं है, वो कभी पीछे नहीं हटता। हम उसको छोड़ देते हैं, लेकिन वो नहीं छोड़ता, वो कभी भी छोड़ता नहीं है। बोलो आमीन। हम बेवफा हो जाते हैं, वो कभी बेवफा होता नहीं। उसकी वफा तो सदा की है। हम वफा करने वाले से बेवफा हो जाते हैं। आज हम यहां, कल वहां चले जाते हैं।
वो तो दिखता है, लेकिन हम उसको देखते नहीं है। ਬੋਲੋ ਆਮੀਨ। ਅੱਛਾ, ਕੀ ਲਿਖਿਆ ਇੱਥੇ ਬਾਈਬਲ 'ਚ? ਅਗਲਾ ਵਚਨ ਪੜ੍ਹੀਏ।
ਸੋ ਤੁਸੀਂ ਆਪਣੇ ਆਪ ਨੂੰ ਪਵਿੱਤਰ ਕਰੋ।
ਤੁਸੀਂ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਤੁਸੀਂ ਆਪਣੇ ਆਪ ਨੂੰ ਪਵਿੱਤਰ ਕਰੋ। ਕੀ ਕਰੋ?
ਪਵਿੱਤਰ ਕਰੋ।
ਆਪਣੇ ਆਪ ਨੂੰ ਪਵਿੱਤਰ ਕਰੋ।
ਅਤੇ ਪਵਿੱਤਰ ਰਹੋ।
ਪਵਿੱਤਰ ਰਹੋ।
ਕਿਉਂ ਜੋ ਮੈਂ ਯਹੋਵਾ ਤੁਹਾਡਾ ਪਰਮੇਸ਼ਰ ਹਾਂ।
ਕਿਉਂ ਜੋ ਮੈਂ ਤੁਹਾਡਾ ਯਹੋਵਾ ਪਰਮੇਸ਼ਰ ਜੋ ਹਾਂ। ਮੈਂ ਕੀ ਹਾਂ? ਤੁਹਾਡਾ ਪਰਮੇਸ਼ਰ ਜੋ ਹਾਂ। ਅਗਲੀ ਆਇਤ ਵਿੱਚ ਕੀ ਲਿਖਿਆ?
ਅਤੇ ਤੁਸੀਂ ਮੇਰੀਆਂ ਵਿਧੀਆਂ ਦਾ ਧਿਆਨ ਰੱਖਣਾ।
ਹੁਣ ਤੁਸੀਂ ਮੈਨੂੰ ਜਾਣ ਲਿਆ, ਹੁਣ ਤੁਸੀਂ ਮੈਨੂੰ ਪਹਿਚਾਣ ਲਿਆ, ਹੁਣ ਤੁਸੀਂ ਪ੍ਰਭੂ ਦੇ ਚਰਨਾਂ 'ਚ ਆ ਗਏ ਹੋ ਤੇ ਮੇਰੀਆਂ ਵਿਧੀਆਂ ਦਾ ਕੀ ਰੱਖਣਾ? ਧਿਆਨ ਰੱਖਣਾ। ਬੇਸ਼ੱਕ ਭਾਵੇਂ ਇਸ ਬੱਚੀ ਨੂੰ, ਮੇਰੀ ਭੈਣ ਬੜੀ ਚੰਗੀ ਆ, ਲਗਾਤਾਰ ਪ੍ਰਭੂ ਦੀ ਬੰਦਗੀ ਕਰਨ ਵਾਲੀ ਆ, ਤੇ ਮਿਹਰਬਾਨੀ ਕਰਕੇ ਜਿਨ੍ਹਾਂ ਜਿਨ੍ਹਾਂ ਦੇ ਬੱਚੇ ਆ ਨਾ, ਉਹਨਾਂ ਉਹਨਾਂ ਨੂੰ ਦੇ ਦਿਓ। ਜੇ ਤੁਹਾਡੇ ਆ ਤਾਂ ਤੁਸੀਂ ਇਹਨੂੰ ਆਪਣੀ ਗੋਦ ਵਿੱਚ ਲੈ ਲਓ ਤੇ ਥੋੜ੍ਹਾ ਜਿਹਾ ਝਿੜਕ ਦਿਓ। ਲੈ ਕੇ ਨਹੀਂ ਜਾਣਾ, ਛੱਡਣਾ ਨਹੀਂ ਆ। ਪ੍ਰਭੂ ਨੇ ਕਿਹਾ, ਬੱਚੇ ਮੇਰੇ ਕੋਲ ਆਉਣ ਦਿਓ, ਇਹਨਾਂ ਨੂੰ ਰੋਕਣਾ ਨਹੀਂ ਆ। ਬੜੇ ਧਿਆਨ ਨਾਲ ਸੁਣੀਏ। ਅਗਲਾ ਵਚਨ ਜਿਹੜਾ ਵਾ, ਮੈਂ ਚਾਹਾਂਗਾ ਇਹੀ ਵਚਨ ਆ, 26 ਦੀ 27 ਆਇਤ ਨੂੰ ਪੜ੍ਹ ਦੇਣਾ। ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲਵਾਂਗਾ, ਫਿਰ ਬੰਦ ਕਰ ਦੇਵਾਂਗਾ ਇਸ ਵਿਸ਼ੇ ਨੂੰ।
ਅਤੇ ਤੁਸੀਂ ਮੇਰੇ ਅੱਗੇ ਪਵਿੱਤਰ ਹੋਵੋ।
ਇੱਥੇ 20 ਬਾਬ 26 ਤੇ 27 ਆਇਤ ਨੂੰ ਜੇ ਮੈਂ ਮਿਹਰਬਾਨੀ ਕਰਕੇ ਜੇ ਕਿਤੇ 26 ਵੀ ਪੜ੍ਹ ਦਿਓ ਨਾ, ਜੇ ਹਿੰਦੀ ਚ ਪੜ੍ਹ ਦੋਗੇ ਤਾਂ ਹੋਰ ਵਧੀਆ ਲੱਗੇਗਾ। ਹਾਂਜੀ, 26 ਪੜ੍ਹਿਆ ਨਾ? ਅੱਛਾ, 26 ਨੂੰ ਹਿੰਦੀ ਚ ਕੌਣ ਜਣਾ ਪੜ੍ਹੇਗਾ? ਹਾਂ, ਬੜੇ ਪੜ੍ਹਦੇ ਹਿੰਦੀ ਚ। Very good. ਕੀ ਲਿਖਿਆ? ਮੈਂ ਉਹਨਾਂ ਦਾ, ਜੋਤ ਕਿੱਥੇ ਹੈ? ਜੋਤ, ਇੰਗਲਿਸ਼ ਦੇ ਵਿੱਚ ਕੀ ਲਿਖਿਆ? ਉੱਚੀ ਆਵਾਜ਼ ਨਾਲ ਪੜ੍ਹਨਾ। ਹਾਂ।
You shall be holy and belong only to me, because I am the Lord and I am holy. I have set you apart from the other nations so that you would belong to me alone.
ਹਾਂ, ਕੀ ਮਤਲਬ ਹੈ ਇਹਦਾ?
ਇਹਦਾ ਮਤਲਬ ਤੁਸੀਂ ਪਵਿੱਤਰ ਰਹੋ ਕਿਉਂਕਿ ਤੁਸੀਂ ਮੇਰੇ
ਤੁਸੀਂ ਪਵਿੱਤਰ ਹੋਵੋ ਕਿਉਂਕਿ ਤੁਸੀਂ ਮੇਰੇ ਕੀ ਹੋ? ਧੀਆਂ ਤੇ ਪੁੱਤਰ ਹੋ। ਅੱਛਾ, ਹਿੰਦੀ ਦੀ ਬਾਈਬਲ ਨੂੰ ਵੀ ਥੋੜ੍ਹਾ ਜਿਹਾ ਦੇਖਾਂਗੇ। ਥੋੜ੍ਹਾ ਥੋੜ੍ਹਾ ਤਰਜਮੇ ਦਾ ਅੰਤਰ ਹੁੰਦਾ। ਹਾਂਜੀ।
मैंने तुम्हें अपना विशेष जन बनाया है।
मैंने तुझे अपना विशेष, यानी कि मैं तुझे अपना बहुत खास बेटी और बेटा बनाया है।
अपना विशेष जन।
आगे।
इसलिए तुम्हें मेरे लिए
इसलिए तुम्हें मेरे लिए
पवित्र होना चाहिए।
इसलिए तुम मेरे लिए पवित्र होना चाहिए। क्या करना है आपने? प्रभु क्या कह रहा है ਕਿ ਤੁਸੀਂ ਮੇਰੇ ਲਈ ਕਿਆ ਹੋਵੋ? पवित्र, क्योंकि मैंने तुझे अपने लिए बहुत ही अपने लिए विशेष, यानी कि अलग किया है। मैंने अपने लिए ਬਹੁਤ ਹੀ ਤੈਨੂੰ ਅਲੱਗ ਕੀਤਾ ਹੈ, ਵੱਖਰਾ किया है। ਬੋਲੋ। ਹੁਣ ਤੁਸੀਂ ਕੀ ਹੋਵੋ? ਪਵਿੱਤਰ ਹੋਵੋ। ਜਾਦੂਗਰਾਂ ਦੇ ਮਗਰ ਨਹੀਂ ਜਾਣਾ, ਦੇਵਤਿਆਂ ਦੀ ਪੂਜਾ ਨਹੀਂ ਕਰਨੀ। ਮੈਂ ਨਹੀਂ ਕਹਿੰਦਾ, ਬਾਈਬਲ 'ਚ ਲਿਖਿਆ, ਜ਼ਬੂਰਾਂ 'ਚ ਲਿਖਿਆ, ਉਹਨਾਂ ਦੇ ਕੰਨ ਤਾਂ ਹਨ ਪਰ ਉਹ ਸੁਣਦੇ, ਉਹਨਾਂ ਦਾ ਮੂੰਹ ਤੇ ਹੈ ਪਰ ਕੁਝ ਖਾਂਦੇ, ਉਹਨਾਂ ਦੀਆਂ ਅੱਖੀਆਂ ਹੈਗੀਆਂ ਤੁਹਾਨੂੰ ਵੇਖਦੀਆਂ ਨਹੀਂ ਹੈ। ਪ੍ਰਭੂ ਜੀ ਕਹਿੰਦੇ ਨੇ ਤੁਸੀਂ ਮੇਰੇ ਲਈ ਪਵਿੱਤਰ ਹੋ ਜਾਓ। ਤੁਸੀਂ ਪਵਿੱਤਰ ਹੋ ਜਾਓਗੇ ਤੇ ਫੇਰ ਹੀ ਪ੍ਰਭੂ ਤੁਹਾਨੂੰ ਛੂਏਗਾ। ਪ੍ਰਭੂ ਓਨਾ ਚਿਰ ਛੂੰਦਾ ਨਹੀਂ ਹੈ। ਪ੍ਰਭੂ ਤੁਹਾਨੂੰ ਉਦੋਂ ਛੂਏਗਾ ਜਦੋਂ ਤੁਸੀਂ ਪਵਿੱਤਰ ਹੋ ਜਾਓਗੇ। ਅੱਜ ਤੁਹਾਨੂੰ ਪਵਿੱਤਰ ਹੋਣ ਦੀ ਬਹੁਤ ਹੀ ਜ਼ਰੂਰਤ ਹੈ ਤੇ ਪਵਿੱਤਰ ਇੱਕੋ ਹੀ ਆ ਜਿਹੜਾ ਤੁਹਾਨੂੰ ਪਵਿੱਤਰ ਕਰ ਸਕਦਾ ਹੈ, ਉਹ ਹੈ ਯੀਸ਼ੂ ਮਸੀਹ। उसके पास पवित्र आत्मा है। ਅੱਛਾ, ਅਗਲਾ ਵਚਨ ਕੀ ਕਹਿੰਦਾ ਹੈ?
ਅਤੇ ਤੁਸੀਂ ਮੇਰੇ ਅੱਗੇ
ਹਾਂ।
ਨਾਲੇ ਮਨੁੱਖ ਜਾਂ ਤੀਵੀਂ।
ਜਾਂ ਮਨੁੱਖ, ਕੌਣ?
ਮਨੁੱਖ ਜਾਂ ਤੀਵੀਂ।
ਫਿਰ ਬੋਲੋ, ਕੌਣ?
ਮਨੁੱਖ।
ਮਨੁੱਖ ਜਾਂ ਤੀਵੀਂ।
ਜਿਸ ਦੇ ਦਿਓ ਯਾਰ ਹੈ।
ਜਿਸ ਦੇ ਦਿਓ ਯਾਰ ਹਨ। ਕੌਣ ਆ ਯਾਰ ਉਹਨਾਂ ਦੇ? ਦਿਓ, ਜਿਨ੍ਹਾਂ ਦੇ ਦੇਵਤੇ ਯਾਰ ਹਨ। ਅਗਲਾ।
ਜਾਂ ਜਾਦੂਗਰ ਹੈ।
ਜਾਂ ਉਹਦਾ ਯਾਰ, ਦੋਸਤ ਜਾਂ ਮਿੱਤਰ ਜਾਂ ਉਹਦਾ ਕੋਈ ਸਾਕ ਜਾਂ ਸੰਬੰਧੀ, ਕੌਣ ਆ? ਜਾਦੂਗਰ ਉਹਦਾ ਯਾਰ ਆ, ਤੇ ਫਿਰ ਕੀ ਹੋਏਗਾ?
ਸੋ ਜ਼ਰੂਰ ਵੱਢਿਆ ਜਾਵੇ।
ਹਾਂ, ਉਹ ਕੀ ਕਰੇ, ਕੀਤਾ ਜਾਵੇ? ਵੱਢਿਆ ਜਾਵੇ।
ਉਹ ਹੁਣ ਵੱਢਿਆ ਜਾਵੇ, ਜਾਣੀ ਕਿ ਉਹਨੂੰ ਵੱਢ ਨਹੀਂ ਦੇਣਾ ਕਿਤੇ, ਕਿਤੇ ਗੁੱਸੇ 'ਚ ਆ ਕੇ ਕਿਤੇ ਵੱਢ ਨਾ ਦਿਓ। ਵੱਢਣਾ ਕੀ ਆ ਉਹਦੇ ਅੰਦਰੋਂ? ਜਿਹੜਾ ਦੁਸ਼ਟ ਆਤਮਾ ਉਹਦੇ ਅੰਦਰ ਆ ਨਾ, ਜਿਹਦੇ ਨਾਲ ਉਹ ਜਾਦੂ ਕਰਦਾ, ਉਹ ਵੱਢਿਆ ਜਾਵੇ। ਬੋਲੋ ਹਾਲੇਲੂਇਆ। ਕਾਫੀ ਟਾਈਮ ਹੋ ਗਿਆ, ਇੱਕ ਵਾਰੀ ਚੰਡੀਗੜ੍ਹ ਮੇਰੀ ਡਿਊਟੀ ਸੀ ਤੇ 17 ਸੈਕਟਰ ਦੇ ਵਿੱਚ ਮੈਂ ਉਦੋਂ ਨਵਾਂ ਨਵਾਂ ਹੀ ਪਾਸਟਰ ਬਣਿਆ ਸਾਂ ਤੇ ਮੈਂ ਅਜੇ ਨੌਕਰੀ ਨਹੀਂ ਸੀ ਛੱਡੀ, ਅਜੇ ਮੈਨੂੰ ਨੌਕਰੀ ਛੱਡਣ ਵਾਸਤੇ ਹੁਕਮ ਨਹੀਂ ਸੀ ਹੋਇਆ। ਤੇ ਉੱਥੇ ਨਾ ਜਾਦੂਗਰ ਨਾ ਜਾਦੂ ਕਰ ਰਿਹਾ ਸੀ। ਬਸ ਮੈਂ 2 ਮਿੰਟ ਲਾਉਂਗਾ। ਜਾਦੂ ਕਰ ਰਿਹਾ ਸੀ ਤੇ ਉਹ ਕੀ ਕਰ ਰਿਹਾ ਸੀਗਾ? ਉਹਨੇ ਤਾਸ ਦਾ ਪੱਤਾ ਲਿਆ ਤੇ ਤਾਸ ਦਾ ਪੱਤਾ ਲੈ ਕੇ ਤੇ ਉਹ ਕਹਿੰਦਾ ਸੀ, ਇੱਕ ਜਿਹੜਾ ਮਰਜ਼ੀ ਚੁਣ ਲਓ। ਤੇ ਉਹਨੇ ਇੱਕ ਜਾਦੂਗਰ ਨੇ ਇੱਕ ਜਣੇ ਨੂੰ, ਛੋਟੇ ਜਿਹੇ ਬੱਚੇ ਨੂੰ ਟੋਕਰੇ ਦੇ ਵਿੱਚ ਬੰਦ ਕੀਤਾ ਸੀ, ਉਹ ਦੱਸਦਾ ਸੀਗਾ। ਉਹਨੇ ਉਹਨੂੰ ਕੀ ਕੀਤਾ, ਜੇਬ ਦੇ ਵਿੱਚ ਪਾ ਦਿੱਤਾ। ਤੇ ਉਹ ਜਾਦੂਗਰ ਕਹਿੰਦਾ ਵੀ ਮੈਂ ਹੁਣ ਇਹ ਬੱਚਾ ਜਿਹੜਾ ਵਾ, ਇਹ ਕੀ ਕਰੇਗਾ, ਨੰਬਰ ਦੱਸੇਗਾ ਵੀ ਕਿਹੜੇ ਨੰਬਰ ਦਾ ਵਾ। ਮੈਂ ਮਜ਼ਾਕ ਮਜ਼ਾਕ ਦੇ ਵਿੱਚ ਮੈਂ ਦੁਆ ਕਰ ਬੈਠਾ, ਮੈਂ ਕਿਹਾ, ਪ੍ਰਭੂ, ਇਹਦਾ ਜਾਦੂ ਨਹੀਂ ਚੱਲਣਾ ਚਾਹੀਦਾ ਇਹਦਾ। ਮੈਂ ਕਿਹਾ, ਜਾਦੂ ਨਾ ਚੱਲੇ ਪ੍ਰਭੂ, ਇਹ ਦੱਸ ਨਾ ਸਕੇ। ਬੜੀ ਕੋਸ਼ਿਸ਼ ਕੀਤੀ, ਉਹ ਦੱਸਿਆ ਨਾ ਜਾਵੇ। ਉਹ ਕਹਿੰਦਾ, ਤੁਹਾਡੇ ਵਿੱਚੋਂ ਕਿੰਨੇ ਮੇਰਾ ਜਾਦੂ ਬੰਨ੍ਹ ਦਿੱਤਾ ਭਾਈ, ਮੇਰੀ ਰੋਟੀ 'ਚ ਲੱਤ ਨਾ ਮਾਰੋ। ਮੈਂ ਪ੍ਰਭੂ ਦੇ ਅੱਗੇ ਦੁਆ ਕੀਤੀ, ਮੈਂ ਏਦਾਂ ਇਸ਼ਾਰਾ ਕੀਤਾ, ਮੈਂ ਕਿਹਾ, ਮੈਂ ਯਿਸੂ ਮਸੀਹ ਦੇ ਨਾਮ 'ਚ ਬੰਨ੍ਹਿਆ ਇਹਨੂੰ। ਉਹ ਹੱਥ ਜੋੜ ਕੇ ਕਹਿੰਦਾ, ਜੀ ਖੋਲ੍ਹ ਦਿਓ, ਯਿਸੂ ਮਸੀਹ ਤੇ ਬੜਾ ਮਹਾਨ ਆ। ਸਾਰੀ ਦੁਨੀਆ ਦੇ ਵਿੱਚ ਬੋਲਿਆ ਉਹ। ਕਹਿੰਦਾ, ਜੀ ਯਿਸੂ ਮਸੀਹ ਬੜਾ ਮਹਾਨ ਆ ਤੇ ਮੇਰੀ ਰੋਟੀ ਦਾ ਸਵਾਲ ਆ। ਤੁਸੀਂ ਕਹਿੰਦੇ ਜੀ ਜਾਓ, ਤੁਹਾਡਾ ਕਹਿੰਦਾ ਇੱਥੇ ਕੰਮ ਨਹੀਂ। ਜਿੰਨਾ ਚਿਰ ਕਹਿੰਦਾ ਤੁਸੀਂ ਇੱਥੇ ਰਹੋਗੇ, ਮੇਰਾ ਕੰਮ ਹੋਵੇਗਾ ਨਹੀਂ। ਮੈਂ ਚਲਾ ਗਿਆ। ਫਿਰ ਉਸੇ ਵੇਲੇ ਹੀ ਉਹ ਜਾਣਾ ਸ਼ੁਰੂ ਹੋ ਗਿਆ। ਤਾਲੀਆਂ ਉਹਦੇ ਨਾਂ ਦੀਆਂ ਨਹੀਂ ਵੱਜੀਆਂ, ਮੇਰੇ ਵਿੱਚ ਜਿਹੜਾ ਯਿਸੂ ਮਸੀਹ ਦਾ ਆਤਮਾ ਸੀ, ਉਹਦੇ ਨਾਂ ਤੇ ਤਾਲੀਆਂ ਸਾਰਿਆਂ ਨੇ ਮਾਰੀਆਂ, ਤੁਸੀਂ ਤੇ ਮਾਰੀਆਂ ਨਹੀਂ। ਹਾਲੇਲੂਇਆ।
ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਬਾਈਬਲ 'ਚ ਲਿਖਿਆ ਤੁਸੀਂ ਕੀ ਕਰੋ, ਉਹਨਾਂ ਨੂੰ ਵੱਢ ਸੁੱਟੋ, ਉਹਨਾਂ ਦੀ ਬੁਰਾਈ ਨੂੰ ਵੱਢ ਦੇਣਾ, ਉਹਨਾਂ ਦੇ ਲਾਲਚਪਣ ਨੂੰ ਵੱਢ ਦੇਣਾ। ਉਹ ਜਾਦੂ ਟੂਣੇ ਦੇ ਨਾਲ ਜੋ ਜੋ ਵੀ ਕੰਮ ਕਰਦੇ ਨੇ ਉਹਨਾਂ ਨੂੰ ਵੱਢ ਦੇਣਾ। ਵੱਢਣਾ ਕਿੱਦਾਂ ਵਾ? ਖੁਦਾ ਦੇ ਅੱਗੇ ਪ੍ਰਾਰਥਨਾ ਕਰਨੀ ਆ, ਦੁਆ ਕਰਨੀ ਆ, ਦੁਆ ਕਰ ਕਰਕੇ ਵੱਢ ਦੇਣਾ ਹੈ। ਅਗਲਾ ਵਚਨ ਕੀ ਕਹਿੰਦਾ? ਬਸ ਬੰਦ ਕਰਨ ਲੱਗਾ, ਮੈਨੂੰ ਪਤਾ ਅੱਜ ਟਾਈਮ ਜ਼ਿਆਦਾ ਹੀ ਹੋ ਗਿਆ। ਅੱਜ ਚਮਤਕਾਰ ਵੀ ਤੇ ਪ੍ਰਭੂ ਨੇ ਕਿੰਨੇ ਕੀਤੇ ਆ।
ਉਹ ਉਹਨਾਂ ਨੂੰ ਵੱਟਿਆਂ ਨਾਲ ਮਾਰ ਸੁੱਟਣ, ਉਹਨਾਂ ਦਾ ਖੂਨ ਉਹਨਾਂ।
ਹਾਏ ਹਾਏ, ਉਹਨਾਂ ਨੂੰ ਵੱਟਿਆਂ ਦੇ ਨਾਲ ਮਾਰ ਦੇਣਾ। ਵੱਟੇ ਤੁਸੀਂ ਕਲਾਮ ਦੇ ਮਾਰਨੇ ਆ, ਵਚਨ ਦੇ ਮਾਰਨੇ ਆ। ਜਿਵੇਂ ਬਹੁਤ ਸਾਰੇ ਕਹਿੰਦੇ ਜੀ ਲੈ ਜੀ ਇਹ ਤੇ ਪ੍ਰਸਾਦ ਨਹੀਂ ਖਾਂਦੇ। ਕਿਉਂ ਖਾਈਏ ਬਈ? ਅਸੀਂ ਕਿਉਂ ਪ੍ਰਸਾਦ ਖਾਈਏ? ਬਾਈਬਲ ਦੇ ਵਿੱਚ ਲਿਖਿਆ ਜੋ ਪਰਾਈਆਂ ਕੌਮਾਂ ਚੜਾਵੇ ਚੜਾਉਂਦੀਆਂ ਨੇ, ਕਿੰਨਾਂ ਲਈ ਚੜਾਉਂਦੀਆਂ ਨੇ? ਭੂਤਾਂ ਲਈ ਚੜਾਉਂਦੀਆਂ। ਤੇ ਅਸੀਂ ਕਿਉਂ ਭੂਤਾਂ ਦੇ? ਬਾਈਬਲ 'ਚ ਲਿਖਿਆ ਜੋ ਚੜਾਉਂਦੀਆਂ ਨੇ ਤੇ ਉਹ ਭੂਤਾਂ ਦੇ ਤੁਸੀਂ ਸਾਂਝੀ, ਬਾਈਬਲ 'ਚ ਲਿਖਿਆ ਭਾਈ, ਤੇ ਅਸੀਂ ਆਪਣੇ ਵਚਨ ਤੇ ਕੱਟੜ ਆ। ਬੋਲੋ ਹਾਲੇਲੂਇਆ। ਇਹ ਵੱਟੇ ਨੇ ਵਚਨ ਦੇ, ਜਿਹੜਾ ਕੋਈ ਬੋਲਦਾ ਉਹਨੂੰ ਦੱਸਿਆ ਕਰੋ। ਦੂਸਰਾ ਕਰੰਥੀਆਂ, ਮਾਫ ਕਰਨਾ, ਪਹਿਲਾ ਕਰੰਥੀਆਂ 10 ਬਾਬ ਦੇ ਵਿੱਚ ਲਿਖਿਆ ਕਿ ਜਿਹੜੀਆਂ ਪਰਾਈਆਂ ਕੌਮਾਂ ਚੜਾਵੇ ਚੜਾਉਂਦੀਆਂ ਨੇ ਉਹ ਭੂਤਾਂ ਦੇ ਲਈ ਚੜਾਉਂਦੀਆਂ ਨੇ, ਤੇ ਤੁਸੀਂ ਜਾ ਕੇ ਭੂਤਾਂ ਦੇ ਸਾਂਝੀ ਨਾ ਬਣਿਓ, ਵੀ ਜਾ ਕੇ ਤੁਸੀਂ ਨਾ ਪੂੜੀਆਂ ਛੋਲੇ ਖਾਣ ਲੱਗ ਪਿਓ। ਬਾਈਬਲ 'ਚ ਲਿਖਿਆ ਭਾਈ ਅਸੀਂ ਤਾਂ ਕੱਟੜ ਆ, ਅਸੀਂ ਤਾਂ ਪ੍ਰਭੂ ਦੀ ਮੰਨਣੀ ਆ, ਅਸੀਂ ਕਿਉਂ ਖਾਈਏ ਭਈ? ਅਸੀਂ ਵਿਰੋਧ, ਅਸੀਂ ਕੋਈ ਨਫ਼ਰਤ ਥੋੜਾ ਕਰਦੇ ਆ, ਅਸੀਂ ਤੇ ਪਿਆਰ ਕਰਦੇ ਆ ਤੁਹਾਡੇ ਨਾਲ ਵੀ। ਪਰ ਆ ਜਿਹੜਾ ਵਚਨ ਲਿਖਿਆ ਨਾ, ਇਸ ਕਰਕੇ ਇਸ ਵਚਨ ਨੂੰ ਕੀ ਕਰਦੇ ਆ ਅਸੀਂ ਆਪਣੀ ਜ਼ਿੰਦਗੀ 'ਚ ਫੋਲੋ ਕਰਦੇ ਆ। ਅਸੀਂ ਤੇ ਬਾਬੇ ਦੀ ਜਗ੍ਹਾ ਤੇ ਜਾ ਕੇ ਮੱਥਾ ਵੀ ਨਹੀਂ ਟੇਕਦੇ। ਹਾਂ, ਕਿਉਂ ਟੇਕੀਏ ਭਈ? ਕਿਉਂਕਿ ਬਾਈਬਲ 'ਚ ਲਿਖਿਆ ਤੁਸੀਂ ਇੱਕੋ ਦੇ ਅੱਗੇ ਕੀ ਟੇਕਣਾ ਵਾ, ਜਾ ਕੇ ਮੱਥਾ ਟੇਕਣਾ। ਤੁਸੀਂ ਆਪਣੇ ਬੰਦਗੀ ਚ ਆਓ, ਇੱਥੇ ਮੱਥਾ ਟੇਕ ਸਕਦੇ ਹੋ, ਇੱਥੇ ਪ੍ਰਭੂ ਦੀ ਹਜ਼ੂਰੀ ਆ। ਆਪਾਂ ਮੱਥਾ ਟੇਕਦੇ, ਆਪਾਂ ਤੇ ਇਹ ਵੀ ਕੰਮ ਨਹੀਂ ਕਰਦੇ, ਤੇ ਆਪਾਂ ਚਰਚ ਤੋਂ ਇਲਾਵਾ ਹੋਰ ਕਿਤੇ ਜਾਂਦੇ ਵੀ ਨਹੀਂ ਆ। ਹੁਣ ਚਰਚ ਵਾਲੇ ਬਿਆਸਾ ਥੋੜਾ ਜਾਂਦੇ ਨੇ, ਉਹ ਜਿਹੜੇ ਕੱਚੇ ਨੇ ਉਹ ਜਾਂਦੇ ਹੋਣਗੇ ਗਲ 'ਚ ਸਲੀਬ ਪਾ ਕੇ।
ਅਸੀਂ ਤੇ ਕਿਤੇ ਡੇਰੇ ਤੇ ਵੀ ਨਹੀਂ ਜਾਂਦੇ। ਕਿਉਂ ਜਾਈਏ ਵੀ ਅਸੀਂ ਤੇ ਇੱਕ ਦੇ ਵਫਾਦਾਰ ਆ। ਤੇ ਬਾਈਬਲ 'ਚ ਵੀ ਲਿਖਿਆ, ਤੁਸੀਂ ਇੱਕ ਦੀ ਕੀ ਕਰੋ? ਇੱਕੋ ਹੀ ਪਰਮੇਸ਼ਵਰ ਦੀ ਕੀ ਕਰੋ? ਉਪਾਸਨਾ, ਹਨਾ? ਇੱਕ ਹੀ ਸਾਡਾ ਲੱਖ ਵਰਗਾ, ਇੱਕ ਹੀ ਲੱਖ ਵਰਗਾ। ਬਾਕੀ ਬਾਈਬਲ ਦੇ ਵਿੱਚ ਲਿਖਿਆ, ਇੱਕ ਹੀ ਬੱਬਰ ਸ਼ੇਰ ਆ, ਇੱਕ ਹੀ ਜਿਹੜਾ ਧਰਤੀ ਤੇ ਆਕਾਸ਼ ਨੂੰ ਬਣਾਉਣ ਵਾਲਾ। ਇੱਕੋ ਦੇ ਮੂੰਹ ਦੇ ਵਿੱਚੋਂ ਲਿਖਿਆ ਸੂਰਜ ਬਣ ਜਾ, ਇੱਕੋ ਦੇ ਮੂੰਹ ਦੇ ਵਿੱਚੋਂ ਨਿਕਲਿਆ ਆਕਾਸ਼ ਬਣ ਜਾ, ਤੇ ਇੱਕੋ ਹੀ ਕਬਰ ਦੇ ਵਿੱਚੋਂ ਜਿਉਂਦਾ ਨਿਕਲ ਆਇਆ ਤੇ ਅੱਜ ਵੀ ਜਿਉਂਦਾ ਤੇ ਅੱਜ ਵੀ ਸਵਰਗ ਦੇ ਵਿੱਚ ਆ। ਬੋਲ ਦੋ। ਅਸੀਂ ਤੇ ਉਹਦੀ ਉਪਾਸਨਾ ਕਰਦੇ ਆ ਜਿਹੜਾ ਜਿਉਂਦਾ, ਜਿਹੜਾ ਪ੍ਰੂਫ ਦੱਸਦਾ। ਉਹ ਭੂਤ ਕਹਿਣ ਲੱਗ ਪੈਂਦੇ ਨੇ, ਅਸੀਂ ਯਿਸੂ ਦੇ ਨਾਂ ਤੇ ਚੱਲੇ ਆ, ਪਾਸਟਰ ਦੇ ਨਾਂ ਤੇ ਨਹੀਂ। ਪਾਸਟਰ ਨੂੰ ਤੇ ਕਹਿੰਦੇ ਖੁਦਾ ਨੇ ਖਿਲਾਰਿਆ ਹੈ, ਚੱਲੇ ਤੇ ਅਸੀਂ ਯਿਸੂ ਦੇ ਨਾਂ ਤੇ ਆ। ਤੇ ਜਦ ਪਾਸਟਰ ਦੀ ਵੀ ਜ਼ਿਆਦਾ ਪੂਜਾ ਪਾਠ ਨਾ ਕਰਿਆ ਕਰੋ, ਪਾਸਟਰ ਦੇ ਵੀ ਪੋਸਟਰ ਨਾ ਲਾਇਆ ਕਰੋ। ਜੇ ਤੁਸੀਂ ਲਾਇਆ ਤੇ ਲਾ ਕੇ ਯਿਸੂ ਦੇ ਨਹੀਂ ਲਾਉਣੇ, ਉੱਥੇ ਆਇਤਾਂ ਕੱਲੀਆਂ ਲਾਓ, ਪੋਸਟਰ ਪਾਸਟਰ ਦੇ ਵੀ ਲਾ ਦਿਓ ਜਾ ਕੇ। ਬੋਲੋ ਹਾਲੇਲੂਇਆ। ਕਿਉਂਕਿ ਬਚਾਉਂਦਾ ਯਿਸੂ ਆ ਤੇ ਯਿਸੂ ਨੇ ਰਜੀਆ ਪਾਸਟਰ ਬਣਾਇਆ, ਪਰ ਪਾਸਟਰ ਨੂੰ ਅਹਿਮੀਅਤ ਨਹੀਂ ਦੇਣੀ, ਯਿਸੂ ਨੂੰ ਦੇਣੀ ਆ, ਜਿਹੜਾ ਸਾਨੂੰ ਸ਼ਾਂਤੀ ਤੇ ਮੁਕਤੀ ਮੁਫਤ ਚ ਦਿੰਦਾ ਹੈ। ਇੱਕ ਵਾਰੀ ਬੋਲੋ ਹਾਲੇਲੂਇਆ। ਉਹਨਾਂ ਨੂੰ ਕੀ ਕਰੋ? ਵੱਟੇ ਮਾਰ ਮਾਰ ਕੇ ਮਾਰ ਦੋ। ਕਿੰਨਾਂ ਨੂੰ ਮਾਰਨੇ? ਉਹ ਵੱਟੇ ਵਚਨ ਦੇ ਮਾਰਨੇ ਆ ਜਾਦੂਗਰਾਂ ਨੂੰ। ਕਿਤੇ ਐਵੇਂ ਨਾ ਵਿਚਾਰਿਆਂ ਨੂੰ ਵੱਟੇ ਮਾਰ ਦਿਓ, ਹਨਾ? ਵਿਚਾਰੇ ਆਉਂਦੇ ਨੇ ਇੱਥੇ ਮੰਗਣ, ਆਉਂਦੇ ਨੇ ਨਾ। ਆ ਵੀਰਵਾਰ ਨੂੰ ਹਰਿਆ ਝੰਡਾ ਤੇ ਗਾਣੇ ਲੱਗੇ ਹੁੰਦੇ ਆ। ਕਦੀ ਪਾਸਟਰ ਮੰਗਦੇ ਵੇਖੇ? ਕਦੀ ਪਾਸਟਰਾਂ ਨੇ ਕਿਹਾ ਯਿਸੂ ਨਾਂ ਦੇ ਦੇ ਦੇ? ਕਿਉਂਕਿ ਯਿਸੂ ਨੇ ਕਿਹਾ, ਤੁਸੀਂ ਮੰਗਣ ਵਾਲੇ ਨਹੀਂ, ਤੁਸੀਂ ਦੇਣ ਵਾਲੇ ਹੋਵੋਗੇ। ਰੋਸਿਸਟ ਮਾਈ ਲਾਰਡ। ਕਦੀ ਹਰ ਅਸੀਂ ਐਤਵਾਰ ਕਦੀ ਮੰਗਿਆ ਵੀ ਅਸੀਂ ਐਤਵਾਰ ਨੂੰ ਉੱਥੇ ਜੀ ਲੰਗਰ ਲਾਉਣਾ? ਨਹੀਂ ਨਾ ਮੰਗਿਆ। ਕਿਉਂ ਮੰਗੀਏ? ਕਿਉਂਕਿ ਅਸੀਂ ਉਹਦੇ ਕੋਲ ਮੰਗਦੇ ਆ ਜਿਹੜਾ ਰਾਜਿਆਂ ਨੂੰ ਵੀ ਦਿੰਦਾ ਹੈ। ਅਸੀਂ ਉਸ ਕੋਲੋਂ ਮੰਗਣਾ ਏ ਜਿੱਥੋਂ ਰਾਜੇ ਵੀ ਮੰਗਦੇ। ਅਸੀਂ ਉਸੇ ਕੋਲੋਂ ਮੰਗਣਾ ਏ ਜਿੱਥੋਂ ਹੀ ਰਾਜੇ ਵੀ ਮੰਗਦੇ ਨੇ। ਉੱਚੀ ਬੋਲ ਦੋ, ਥੋੜਾ ਜਿਹਾ ਉੱਚੀ ਬੋਲ ਦੋ। ਕੋਈ ਗੱਲ ਨਹੀਂ, ਮੈਂ ਨਹੀਂ ਕੁਝ ਨਹੀਂ।
ਮੰਗਣ ਤੋਂ ਕੰਗਾਲੇ ਨਾ ਸੰਗਦੇ ਨੇ।
ਅਸੀਂ ਉਸ ਤੋਂ ਮੰਗਣੇ ਤੋਂ ਕਦੇ ਵੀ ਸੰਗਦੇ ਨਹੀਂ ਆ। ਅਸੀਂ ਉਸ ਤੋਂ ਮੰਗਦੇ ਆ ਜਿਹਦੇ ਕੋਲ ਰਾਜੇ ਵੀ ਆ ਕੇ ਮੰਗਦੇ ਨੇ। ਤੇ ਪ੍ਰਭੂ ਨੇ ਕਿਹਾ ਕਿ ਤੁਸੀਂ ਮੰਗਤੇ ਨਹੀਂ ਹੋ ਕਿ ਤੁਸੀਂ ਮੰਗਦੇ ਫਿਰੋ। ਬੋਲੋ ਹਾਲੇਲੂਇਆ। ਹਨਾ? ਖੁਦਾ ਦੇ ਦਾਸ ਵੇਖਿਆ, ਸੋਹਣੀ ਗੱਡੀ ਤੇ ਜਾਂਦੇ, ਟਾਈ ਸਾਈ ਲਾ ਕੇ ਜਾਂਦੇ। ਮੈਂ ਵੀ ਤੇ ਵਧੀਆ ਜਾਂਦਾ ਕਿ ਨਹੀਂ? ਮੈਂ ਪੈਂਟ ਕੋਟ ਪਾ ਕੇ ਕੱਲ੍ਹ ਫਿਰ ਲੁਧਿਆਣੇ ਜਾਣਾ, 2 ਦਿਨ ਉੱਥੇ ਭੂਤ ਨੇ ਕੱਢਣੇ ਨੇ। ਬੋਲੋ ਹਾਲੇਲੂਇਆ। ਉੱਥੇ ਯਿਸੂ ਦੇ ਨਾਂ 'ਚ ਟੀਟਣੇ ਮਰਵਾਉਂਦੇ ਨੇ। ਹਾਂ, ਫੂਕਾਂ ਮਾਰਾਂਗੇ ਮਾਈਕ ਦੇ ਵਿੱਚ, ਭਾਈ ਸਾਨੂੰ ਯਿਸੂ ਨੇ ਫੂਕ ਦਿੱਤੀ ਆ। ਕਹਿੰਦੇ ਜੀ ਫੂਕ ਮਾਰਦੇ, ਤੁਹਾਡੀ ਫੂਕ ਤੇ ਮਰੀ ਪਈ ਆ, ਸਾਡੀ ਫੂਕ 'ਚ ਤਾਂ ਦਮ ਆ। ਤੇ ਜਦੋਂ ਦਮ ਆ ਤੇ ਫੂਕ ਮਾਰਦੇ ਆ ਤੇ ਅੱਗੇ ਕੋਈ ਖਲੋਂਦਾ? ਬੋਲੋ ਹਾਲੇਲੂਇਆ। ਮੈਂ ਇੱਕ ਦਿਨ ਇੱਕ ਬੰਦਗੀ ਕਰਨ ਡਿਆ, ਇੱਕ ਮੇਰੀ ਭੈਣ ਕਹਿੰਦੀ, "ਪਾਸਟਰ ਜੀ, ਮੈਂ ਤੁਹਾਡੇ ਨਾਲ ਹੱਕ ਕਰਨਾ।" ਮੈਂ ਕਿਹਾ, "ਕਰ ਲਓ।" ਤੇ ਜਦੋਂ ਲੱਗੀ ਕਰਨ ਤੇ ਹੱਕ ਹੋਇਆ ਹੀ ਨਹੀਂ, ਅਜੇ ਹੱਥ ਇੱਥੇ ਹੀ ਹੈ ਤੇ ਪਹਿਲੇ ਹੀ ਚੀਕਾਂ ਮਾਰਨ ਲੱਗ। ਮੈਂ ਕਿਹਾ, ਯਿਸੂ ਦੇ ਬੰਦਿਆਂ ਨੂੰ ਹੱਕ ਕਰਨ ਵਾਸਤੇ ਪਵਿੱਤਰ ਹੋਣਾ ਪੈਂਦਾ ਹੈ। ਬੋਲੋ ਹਾਲੇਲੂਇਆ। ਮੇਰੇ ਪਿਆਰੇ ਪਿਆਰੇ ਭੈਣ ਭਰਾ, ਬਾਈਬਲ 'ਚ ਕੀ ਲਿਖਿਆ? ਤੁਸੀਂ ਕੀ ਬਣੋ? ਪਵਿੱਤਰ ਬਣੋ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਚੰਗਾ ਲੱਗਾ ਤੇ ਚੰਗੀ ਤਰ੍ਹਾਂ ਤਾਲੀ ਮਾਰੋ। Oh God, my God, Jesus, my God. Oh God, then there is super stop the country God, my Lord, ਯਿਸੂ ਦੇ ਨਾਮ ਤੇ ਖੁਦਾ ਤੁਹਾਨੂੰ ਬਰਕਤ ਦੇਵੇ।